ਸਰ, ਸਵੇਰੇ ਇੱਥੇ 3:45, 4:45 ਦਾ ਟਾਈਮ ਹੋਏਗਾ। ਉਸ ਟਾਈਮ ਤੁਹਾਨੂੰ ਪਤਾ ਹੈ ਸਾਰੇ ਜੈਂਟਸ ਵਗੈਰਾ ਤਾਂ ਗੁਰਦੁਆਰੇ ਗਏ ਹੁੰਦੇ ਆ। ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ, ਲੇਡੀਜ਼ ਆ ਅਸੀਂ, ਬੱਚੇ ਨੇ, ਘਰ ਕੋਈ ਨਹੀਂ ਆ, ਮਾਤਾ ਜੀ ਸਨ ਬਾਹਰ। ਇਹਨਾਂ ਨੂੰ ਪਹਿਲੀ ਗੱਲ ਤਾਂ Punjab Police ਦਾ ਹੱਕ ਹੀ ਨਹੀਂ ਬਣਦਾ ਸਰ ਕਿ ਸਾਡੇ ਘਰ ਦੀਵਾਰ ਟੱਪ ਕੇ ਉਹ ਲੋਕ ਦੇ ਵਿੱਚ ਆਉਣ। ਆ ਕੇ ਉਹਨਾਂ ਨੇ ਸਾਡੇ ਘਰੋਂ ਹੀ ਉੱਥੇ ਬਾਹਰ ਸਫਾਈ ਵਾਲਾ ਪਿਆ ਹੋਇਆ ਸੀ, ਉਹਦੇ ਵਿੱਚੋਂ ਡੰਡਾ ਉਠਾਇਆ, ਡੰਡਾ ਲੈ ਕੇ ਉਹ ਅੱਗੇ ਆਏ ਨੇ। ਫਿਰ ਉਹਨਾਂ ਨੇ ਮਾਤਾ ਨੂੰ ਪੁੱਛਿਆ। ਇਸ ਤਰ੍ਹਾਂ ਸਰ ਹੱਕ ਹੀ ਨਹੀਂ ਬਣਦਾ ਸੀ ਉਹਨਾਂ ਦਾ ਆਉਣ ਦਾ। ਦੂਜੀ ਗੱਲ ਸਰ, ਸਾਡੇ ਘਰ ਅਸੀਂ ਖੁਦ ਅਸੀਂ ਡਰੇ ਪਏ ਹਾਂ ਸਵੇਰ ਦੇ, ਬੱਚੇ ਵੀ ਡਰੇ ਪਏ ਨੇ, ਸਾਡਾ ਕੋਈ ਬੱਚਾ ਸਕੂਲ ਵੀ ਨਹੀਂ ਗਿਆ।
MLA जो हैं, जो पठान माजरा जी हैं, वो आपके रिश्तेदार हैं जी?
ਹਾਂਜੀ ਸਰ, ਰਿਸ਼ਤੇਦਾਰ ਨੇ।
तो वो कल आए थे जी?
ਨਾਰਮਲੀ ਸਰ ਰਿਸ਼ਤੇਦਾਰ ਤਾਂ ਰਿਸ਼ਤੇਦਾਰ ਕੋਲ ਆਏਗਾ ਹੀ ਸਰ।
वो कल आए हुए थे?
ਹਾਂਜੀ, ਉਹ ਤਾਂ ਪਹਿਲਾਂ ਹੀ ਆਏ ਹੋਏ ਸੀ, ਉਹ ਅੱਗੇ ਗਏ ਹੋਏ ਸੀ, ਅੱਗੋਂ ਆ ਗਏ ਸੀ ਸਰ।
तो ऐसा तो नहीं कि वो छुपने आए हो, ऐसा कोई जानकारी?
ਨਾ ਨਾ ਸਰ, ਐਵੇਂ ਦੀ ਕੋਈ ਗੱਲ ਨਹੀਂ। ਅੱਗੇ ਪਿੱਛੇ ਸਰ ਸਾਰੇ ਪਿੰਡ ਨੂੰ ਪਤਾ ਹੈ, ਖੜੇ ਨੇ ਵੀਰ ਜੀ ਹੁਣੀ, ਉਹ ਤੇ ਆਉਂਦੇ ਹੀ ਰਹਿੰਦੇ ਨੇ ਸਰ।
तो जैसी पुलिस आई तो लाडी जी उनको ले गए यहाँ से, निकल गए यहाँ से?
ਨਹੀਂ ਨਹੀਂ, ਲਾਡੀ ਭਾਜੀ ਵਾਰੀ ਤੇ ਪਹਿਲਾਂ ਹੀ ਇੱਥੇ ਹੀ ਰਹੇ ਨੇ, ਪੁੱਛ ਲਓ ਆਹ ਸਾਰੇ ਬੰਦਿਆਂ ਦੇ ਨਾਲ ਹੀ ਤੇ ਹੈ ਸੀ ਉਹ।
ਸਾਰੀ ਗੱਲਬਾਤ ਨਾ ਵੀ ਕੀਤੀ।
ਉਹ ਤਾਂ ਬਾਅਦ ਚੋਂ ਸਭ ਦੇ ਸਾਹਮਣੇ ਤਿਆਰ ਹੋ ਕੇ ਗਏ ਨੇ, ਸਭ ਦੇ ਸਾਹਮਣੇ ਨਿਕਲੇ ਨੇ ਉਹ।
मतलब MLA साहब नहीं मिले उनको पुलिस को?
ਨਹੀਂ ਨਹੀਂ ਸਰ।
तो किस समय पहुंचे थे पुलिस वाले यहाँ पर?
ਹਾਂਜੀ।
तो कोई
MLA ਸਾਹਿਬ ਮਿਲੇ।
MLA ਸਾਹਿਬ ਇੱਥੇ ਹੀ ਸੀ ਜਦੋਂ ਪੁਲਿਸ ਆਈ ਉਹਨਾਂ ਦੀ ਕੋਲ ਹੀ ਸੀ।
गोली चलाने, अच्छा, तो
ਹਾਂਜੀ।
ਹਾਂਜੀ,
लेके नहीं गए उनको? कोई गोली तो नहीं चलाई आप लोगों के साथ?
ਨਹੀਂ ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤੇ ਖੁਦ ਡਰੇ ਪਏ ਹਾਂ ਸਰ, ਸਾਡੇ ਬੱਚੇ ਵੀ ਨੇ, ਵੇਖ ਲਓ ਸਾਹਮਣੇ, ਕੋਈ
ਕੋਈ ਗੋਲੀ ਨਹੀਂ ਚੱਲੀ।
फिर ऐसी अफवाहें फैल रही हैं कि पुलिस के ऊपर हमला हुआ।
ਗੋਲੀ ਵਾਲੀ ਗੱਲ ਹੀ। ਪਾਣੀ ਧਾਣੀ ਪਿਆਇਆ, ਚਾਹ ਪਿਆਈ ਹੈ ਸਭ ਨੂੰ। ਨਹੀਂ ਸਰ, ਲੰਗਰ ਛਕ ਕੇ ਗਏ ਨੇ, ਸਬਜ਼ੀ ਰੋਟੀ ਬਣੀ ਪਈ ਹੈ, ਸਭ ਕੁਝ।
ਲੰਗਰ ਛਕ ਕੇ ਗਈ ਹੈ Punjab Police, MLA ਸਾਹਿਬ ਨੂੰ ਮਿਲੇ ਨੇ।
ਥੋੜ੍ਹਾ ਜਿਹਾ ਟਾਈਮ ਵੇਖ ਕੇ ਤੇ ਅਸੀਂ ਆਪ ਪੁਲਿਸ ਦੇ ਕੋਲ ਜਾਵਾਂਗੇ ਵੀ ਕੀ ਗੱਲ ਏ, ਵੀ ਸਾਡਾ ਬੰਦਾ ਦੱਸੋ।
Punjab Police ਆਈ ਏ, ਲੋਕ ਲੰਘ ਕੇ ਆਈਏ, ਗੇਟ ਟੱਪ ਕੇ ਆਈਏ। ਅੱਗੇ MLA ਸਾਹਿਬ ਇੱਥੇ ਸੁੱਤੇ ਸਨ, ਉਹਨਾਂ ਦਾ ਆ ਕੇ ਘੇਰਾ ਕਰ ਲਿਆ। ਘੇਰਾ ਕਰਨ ਤੋਂ ਬਾਅਦ MLA ਸਾਹਿਬ ਨੇ ਗੱਲ ਕੀਤੀ ਏ, ਲਾਡੀ ਨੇ ਵੀ, ਪ੍ਰਧਾਨ ਜੀ ਨੇ, ਸਾਡੇ ਸਰਪੰਚ ਸਾਹਿਬ ਨੇ, ਤੇ ਉਹਨਾਂ ਵੀ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਲੰਗਰ ਪੱਕਿਆ, ਲੰਗਰ ਛਕਾਇਆ ਗਿਆ Punjab Police ਨੂੰ। ਲੰਗਰ ਛਕਾਉਣ ਤੋਂ ਬਾਅਦ Punjab Police ਨੇ ਆਪ ਜਿਹੜੀ ਗੱਲ ਕਰਕੇ ਤੇ ਉਹਨਾਂ ਨੂੰ ਗਏ ਨੇ। ਲਾਡੀ ਅਲੱਗ ਗੱਡੀ 'ਚ ਗਿਆ ਹੈ, MLA ਸਾਹਿਬ ਅਲੱਗ ਗੱਡੀ 'ਚ ਗਏ ਨੇ।
तो इस तरह की अफवाहें फैल रही हैं कि पुलिस उनको लेके जा रही थी और वो रास्ते से भाग गए हैं।
ਕੋਈ ਇੱਥੇ ਗੋਲੀ ਨਹੀਂ ਚੱਲੀ ਜੀ। ਸਰ, ਇੱਥੇ ਲੰਗਰ
कोई
ਨਹੀਂ ਨਹੀਂ ਸਰ।
ਛਕਿਆ ਜੀ, ਕੋਈ ਭੱਜਣ ਵਾਲੀ ਗੱਲ ਨਹੀਂ। ਪਿੰਡ ਸਾਰਾ ਗਵਾਹ ਹੈ, ਸਾਰੇ ਕੈਮਰੇ ਨੇ, ਗਲੀਆਂ 'ਚ ਕੈਮਰੇ ਨੇ। ਜੇ Punjab Police ਨਾਲ ਗੱਲ ਹੋ ਗਈ ਏ, MLA ਸਾਹਿਬ ਨੇ ਖੁਦ ਗੱਲ ਕਰਕੇ ਖੁਦ ਗਏ ਨੇ। ਇਹ ਨਹੀਂ ਪਤਾ।
कोई हमला तो नहीं हुआ Punjab Police के रास्ते में, कोई ऐसा कोई घायल हुआ हो?
ਨਹੀਂ ਨਹੀਂ ਸਰ, ਕੋਈ ਕੋਈ ਘਾਇਲ ਨਹੀਂ ਹੋਇਆ, ਕੋਈ ਗੱਲ ਨਹੀਂ।
ਨਹੀਂ ਨਹੀਂ ਸਰ।
ਚਾਹ ਵੀ ਪੀਤੀ ਹੈ, ਲੰਗਰ ਵੀ ਛਕਿਆ, ਸਾਰੇ ਗੱਲ ਐਨ ਸਹਿਮਤੀ ਨਾਲ ਇੱਥੋਂ ਬਾਹਰ ਗਏ ਨੇ। ਉਸ ਤੋਂ ਬਾਅਦ ਕੋਈ ਦਿੱਕਤ ਨਹੀਂ, ਉਹ ਆਪਣੀ ਗੱਡੀ ਚਲੇ ਗਏ ਨੇ, ਉਹ ਆਪਣੀ ਚਲੇ ਗਏ ਨੇ। ਇੱਕ ਗੱਡੀ ਫੋਰਚੂਨਰ ਹੈ ਜਿਹੜੀ Punjab Police ਵਾਲੇ ਲੈ ਗਏ ਨੇ, ਉਹਦੇ ਨਾਲ ਬੰਦੇ ਸਨ। MLA ਸਾਹਿਬ ਨੂੰ ਇਹ ਨਹੀਂ ਪਤਾ ਉਹਨਾਂ ਕਿੱਧਰ ਭੇਜਿਆ, ਕਿੱਧਰ ਨਹੀਂ ਭੇਜਿਆ, ਨਾ ਪਤਾ।
तो लाडी जी का भी नंबर बंद जा रहा है क्या?
ਲਾਡੀ ਜੀ ਦਾ ਵੀ ਬੰਦ, ਹੁਣ ਇਹ ਨਹੀਂ ਪਤਾ Punjab Police ਲੈ ਗਈ ਚੁੱਕੀ ਹੈ ਕਿ ਇੱਥੋਂ ਸਹਿਮਤੀ ਨਾਲ ਗਏ ਨੇ ਘਰੋਂ।